ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵਾਂ ਵਲੋਗ ਜਿਹੜਾ ਸ਼ੂਟ ਕਰਨ ਲੱਗੇ ਆ ਤੇ ਆਪਾਂ ਬਣਾਵਾਂਗੇ ਜੀ ਬੇਸਣ ਵਾਲੀਆਂ ਭਿੰਡੀਆਂ। ਭਿੰਡੀਆਂ ਅਸੀਂ ਗੋਲ ਗੋਲ ਕੱਟ ਲਈਆਂ ਹੋਈਆਂ ਨੇ ਤੇ ਬੇਸਣ ਜਿਹੜਾ ਆਪਾਂ ਪਾ ਕੇ ਰੱਖ ਲਿਆ, ਨਾਲ ਨਾਲ ਤੁਹਾਨੂੰ ਵਿਖਾਉਂਦੇ ਆ। ਤੇ ਮਸਾਲਾ ਵੀ ਬਣਾ ਕੇ ਰੱਖ ਲਿਆ, ਇਹਨੂੰ ਅਜੇ ਬਣਾਉਣਾ, ਪੂਰਾ ਮਸਾਲਾ ਨਹੀਂ ਕੱਟ ਕੇ ਰੱਖਿਆ। ਤੇਲ ਸਾਡਾ ਗਰਮ ਹੋ ਰਿਹਾ ਤੇ ਆਪਾਂ ਕਰਦੇ ਹਾਂ ਜੀ ਸ਼ੁਰੂ। ਪਹਿਲਾਂ ਬੇਸਣ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਜਿੰਨੀਆਂ ਭਿੰਡੀਆਂ ਜਿਹੜੀਆਂ ਨਾਲ ਬੇਸਣ ਲੱਗ ਜਾਵੇ। ਵਿੱਚ ਕਰਾਂਗੇ ਜੀ ਮਸਾਲੇ ਐਡ, ਗਰਮ ਮਸਾਲਾ, ਜਵੈਣ, ਜੀਰਾ। ਜੇ ਕਿਸੇ ਨੇ ਸੁੱਕਾ ਧਨੀਆ ਪਾਉਣਾ ਉਹ ਵੀ ਪਾ ਸਕਦਾ, ਲਾਲ ਲਾਲ ਮਿਰਚ, ਨਮਕ। ਬਾਕੀ ਚੈੱਕ ਕਰਕੇ ਵੇਖ ਲਿਓ ਜੀ, ਜਿਹੜੀ ਚੀਜ਼ ਘੱਟ ਹੈ ਉਹ ਦੁਬਾਰਾ ਆਪਾਂ ਪਾ ਸਕਦੇ ਹਾਂ। ਇਹਨੂੰ ਬਹੁਤਾ ਪਤਲਾ ਵੀ ਨਹੀਂ ਕਰਨਾ ਤੇ ਬਹੁਤਾ ਸੰਘਣਾ ਵੀ ਨਹੀਂ ਕਰਨਾ। ਲੂਣ ਮਿਰਚ ਜਰਾ ਚੈੱਕ ਕਰ ਲਾਂਗੇ ਇਹਦਾ। ਹਾਂ, ਬਿਲਕੁਲ ਠੀਕ ਹੈ। ਜਿੰਨਾ ਚਿਰ ਤੇਲ ਗਰਮ ਹੁੰਦਾ ਓਨਾ ਚਿਰ ਅਸੀਂ ਜਿਹੜਾ ਮਸਾਲਾ ਬਣਾ ਲੈਂਦੇ ਆ। ਆਪਾਂ ਲਿਆ ਜੀ ਇੱਕ ਚੌਪਰ, ਚੌਪਰ ਦੇ ਵਿੱਚ ਕੱਟਿਆ ਹੋਇਆ ਸਾਰਾ ਸਮਾਨ ਪਾ ਦੇਣਾ। ਇਹਨੂੰ ਅਸੀਂ ਕਰ ਲਾਂਗੇ ਚੌਪ। ਆ ਬਰੀਕ ਬਰੀਕ ਕੱਟ ਵੀ ਸਕਦੇ ਹੋ, ਚਿੱਲੀ ਕਟਰ 'ਚ ਵੀ ਪਾ ਕਰ ਸਕਦੇ ਹੋ, ਬਰੀਕ ਬਰੀਕ ਕੱਟ ਸਕਦੇ ਹੋ, ਚਿੱਲੀ ਕਟਰ 'ਚ ਵੀ ਪਾ ਸਕਦੇ ਹੋ, ਤੇ ਜੇ ਚੌਪਰ ਹੈਗਾ ਤਾਂ ਚੌਪਰ ਨਾਲ ਕਰ ਲਓ। ਬਹੁਤਾ ਜਿਹੜਾ ਜ਼ਿਆਦਾ ਗ੍ਰਾਈਂਡ ਨਹੀਂ ਕਰਨਾ। ਮਸਾਲਾ ਸਾਡਾ ਹੋ ਗਿਆ ਜੀ, ਇਸ ਤਰ੍ਹਾਂ ਦਾ ਕਰਨਾ, ਬਹੁਤਾ ਬਰੀਕ ਜਿਹੜਾ ਨਹੀਂ ਕਰਨਾ। ਤੇ ਤੇਲ ਵੀ ਸਾਡਾ ਤਕਰੀਬਨ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਭਿੰਡੀ।
ਓਨਾ ਕੁ ਵੇਸਣ ਪਾਉਣਾ ਜਿੰਨਾ ਕੁ ਭਿੰਡੀ ਦੇ ਨਾਲ ਲੱਗ ਜਾਵੇ ਬਸ। ਇਹ ਭਿੰਡੀ ਬਹੁਤ ਟੇਸਟੀ ਬਣਦੀ ਹੈ ਜੀ। ਆਹ ਵੇਖੋ, ਇਸ ਤਰ੍ਹਾਂ ਦੀ ਬਣਾ ਲੈਣੀ ਆ। ਹੁਣ ਇਹਨੂੰ ਪਾਵਾਂਗੇ ਆਪਾਂ ਗਰਮ ਤੇਲ ਦੇ ਵਿੱਚ। ਜਿਸ ਤਰ੍ਹਾਂ ਆਪਾਂ ਪਕੌੜੇ ਕੱਢਦੇ ਹਾਂ ਜੀ, ਉਸੇ ਤਰ੍ਹਾਂ ਹੀ ਬਸ ਇਹਨਾਂ ਨੂੰ ਕੱਢਣਾ, ਜਿਵੇਂ ਪਕੌੜੇ ਬਣਾਈਦੇ ਆ। ਇਹਨੂੰ ਹੱਥ ਨਾਲ ਪਾਵਾਂਗੇ, ਨਹੀਂ ਤੇ ਇਹ ਜੁੜ ਜਾਣੀਆਂ। ਅਲੱਗ-ਅਲੱਗ ਕਰਕੇ ਇੱਕ ਇੱਕ ਕਰਕੇ ਪਾ ਦਾਂਗੇ। ਇਹ ਭਿੰਡੀ ਇਸ ਤਰ੍ਹਾਂ ਬਣਾਈਏ ਤਾਂ ਬਹੁਤ ਟੇਸਟੀ ਬਣਦੀ। ਦੂਜੀ ਤਰ੍ਹਾਂ ਤਾਂ ਚਲੋ ਸਾਰੇ ਬਣਾਉਂਦੇ, ਹੋ ਸਕਦਾ ਇਸ ਤਰੀਕੇ ਨਾਲ ਵੀ ਬਣਾਉਂਦੇ ਹੋਣ। ਤੇ ਕਮੈਂਟ ਕਰਕੇ ਦੱਸਿਓ ਜਿਹੜਾ ਬਣਾਉਂਦਾ ਹੈ, ਜਿਹੜਾ ਨਹੀਂ ਬਣਾਉਂਦਾ ਉਹ ਵੀ ਕਮੈਂਟ ਕਰਕੇ ਦੱਸਿਓ ਜੀ। ਆਹ ਵੇਖੋ ਜੀ, ਭਿੰਡੀ ਸਾਡੀ ਫਰਾਈ ਹੋ ਚੱਲੀ ਹੈ। ਬਸ ਬਹੁਤੀ ਫਰਾਈ ਨਹੀਂ ਕਰਨੀ ਕਿਉਂਕਿ ਬਹੁਤੀ ਰਲ ਜਾਂਦੀ ਹੈ ਫਿਰ। ਇਹਨੂੰ ਅਸੀਂ ਲਵਾਂਗੇ ਆਪਾਂ ਕੱਢ, ਥੋੜ੍ਹੀ ਜਿਹੀ ਕੱਚੀ ਹੈ ਜੀ। ਬਾਕੀ ਆਪਾਂ ਸਾਰੀ ਭਿੰਡੀ ਫਰਾਈ ਕਰਕੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਜੀ ਅੱਗੇ ਕੀ ਕਰਨਾ। ਭਿੰਡੀਆਂ ਸਾਡੀਆਂ ਹੋ ਗਈਆਂ ਫਰਾਈ ਤੇ
ਲਈ ਜਾਣੀ
ਹੋ ਜਾ। ਚਲੋ।
ਹਾਂ।
ਆ ਭਿੰਡੀਆਂ ਸਾਡੀਆਂ ਹੋ ਗਈਆਂ ਜੀ ਫਰਾਈ ਤੇ ਹੁਣ ਆਪਾਂ ਜਿਹੜਾ ਫਾਲਤੂ ਤੇਲ ਸੀ ਉਹ ਬਾਹਰ ਕੱਢ ਲਿਆ, ਜਿੰਨਾ ਕੁ ਲੋੜ ਸੀ ਓਨਾ ਕੁ ਰੱਖ ਲਿਆ। ਹੁਣ ਇਹਦੇ 'ਚ ਪਾਵਾਂਗੇ ਜੀ ਆਪਾਂ ਜਵੈਣ ਤੇ ਜੀਰਾ।
ਹੁਣ ਜਦੋਂ ਮਸਾਲਾ ਬਣ ਜਾਏਗਾ ਜੀ, ਤੁਹਾਨੂੰ ਦੁਬਾਰਾ ਵਿਖਾਉਂਦੇ ਹਾਂ। ਹਾਂਜੀ, ਮਸਾਲਾ ਸਾਡਾ ਭੁੱਜ ਗਿਆ ਸਾਰਾ ਤੇ ਹੁਣ ਇਹਦੇ 'ਚ ਮਸਾਲੇ ਪਾਵਾਂਗੇ ਆਪਾਂ, ਲੂਣ, ਮਿਰਚ, ਹਲਦੀ। ਇਹਦੇ 'ਚ ਮੈਂ ਪਾਈ ਹਰੀ ਮਿਰਚ, ਲਾਲ ਮਿਰਚ ਨਹੀਂ ਪਾਵਾਂਗੀ। ਠੀਕ ਹੈ, ਥੋੜ੍ਹੀ ਪਾਵਾਂਗੇ ਹਲਦੀ ਤੇ ਨਮਕ। ਮਸਾਲਾ ਜੋ ਵੀ ਆਪਾਂ ਆਮ ਘਰ 'ਚ ਮਸਾਲੇ ਯੂਜ਼ ਕਰਦੇ ਉਹੀ ਹੈ ਜੀ। ਇਹਨੂੰ ਹਲਦੀ ਨੂੰ ਪੱਕਣ ਤੱਕ ਥੋੜ੍ਹਾ ਇਹਨੂੰ ਆਪਾਂ ਫਰਾਈ ਕਰਾਂਗੇ। ਹੋਰ ਸੁਣਾਓ, ਸਾਰੇ ਠੀਕ ਠਾਕ ਜੀ? ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਜਿਹੜੀ ਆ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਕਿਸੇ ਨੇ ਪਹਿਲੋਂ ਖਾਧੀ ਆ ਕਿ ਨਹੀਂ ਖਾਧੀ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀ ਫਰਾਈ ਕੀਤੀ ਹੋਈ ਹੈ ਭਿੰਡੀ। ਗੈਸ ਥੋੜ੍ਹਾ ਘੱਟ ਕਰ ਲਾਂਗੇ ਤੇ ਵਿੱਚ ਪਾਵਾਂਗੇ ਜੀ ਆਪਾਂ ਅੰਬਚੂਰ। ਨਾਲ ਪਾਵਾਂਗੇ ਧਨੀਆ। ਗੈਸ ਫੁੱਲ ਕਰ ਦਾਂਗੇ। ਇਹ ਜਦੋਂ ਮਸਾਲਾ ਭੁੰਨਣਾ ਜੀ, ਉਦੋਂ ਤੇਲ ਜਿਹੜਾ ਬਹੁਤ ਘੱਟ ਪਾਉਣਾ, ਕਿਉਂਕਿ ਫਰਾਈ ਕੀਤੀਆਂ ਭਿੰਡੀਆਂ ਦੇ ਵਿੱਚ ਵੀ ਤੇਲ ਹੁੰਦਾ ਤੇ ਬਾਕੀ ਵਾਧੂ ਤੇਲ ਜਿਹੜਾ ਭਿੰਡੀਆਂ ਫਰਾਈ ਕਰਕੇ ਕੱਢ ਲੈਣਾ। ਭਿੰਡੀ ਬਣ ਕੇ ਹੋ ਗਈ ਸਾਰੀ ਤਿਆਰ। ਆਓ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਪਾ ਕੇ ਬਾਉਲ 'ਚ। ਆਹ ਵੇਖੋ ਜੀ, ਭਿੰਡੀ ਸਾਡੀ ਬਣ ਕੇ ਤਿਆਰ ਆ। ਬਾਕੀ ਬਣਾ ਕੇ ਦੱਸਿਓ ਕਿਸ ਤਰ੍ਹਾਂ ਦੀ ਬਣੀ ਆ। ਠੀਕ ਹੈ ਜੀ, ਮਿਲਦੇ ਆ ਅਗਲੇ ਵਲੋਗ 'ਚ। ਉਨੀ ਦੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।